ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Teena's collection ਤੇ। ਅੱਜ ਦੀ ਕਲੈਕਸ਼ਨ ਜੀ ਬੜੀ ਹੀ ਪਿਆਰੀ ਹੋਣ ਵਾਲੀ ਹੈ। ਸਾਰੀ ਹੀ ਵਧੀਆ ਕੁਆਲਿਟੀ ਦੇ ਹੈਂਡ ਵਰਕ ਦੇ ਸੂਟ ਆਣਗੇ, ਓਰੀਜਨਲ ਕੁਆਲਿਟੀ ਦੇ ਸੂਟ ਨੇ, ਬਹੁਤ ਹੀ ਪਿਆਰੀ ਪ੍ਰੀਮੀਅਮ ਕੁਆਲਿਟੀ ਹੈ। ਆਹ ਵਾਲੇ ਸੂਟ ਜੀ makhmal velvet ਦਾ ਸੂਟ ਹੈ, ਬਹੁਤ ਹੀ ਪਿਆਰਾ ਸੂਟ, ਚੈੱਕ ਕਰ ਸਕਦੇ ਹੋ। ਫੋਟੋ ਦੇ ਵਿੱਚ ਸਾਰੀ ਹੀ ਦਿੱਤਾ ਹੋਇਆ ਜੋ ਵੀ ਹੈ ਫੋਟੋ 'ਚ ਹੈ, ਸੇਮ ਟੂ ਸੇਮ ਇਹੀ ਪੀਸ ਤੁਸੀਂ ਰਿਸੀਵ ਕਰੋਗੇ। ਤੇ ਪਿਓਰ ਪਸ਼ਮੀਨਾ ਦੀ ਇਹਦੀ ਬਾਟਮ ਰਹੇਗੀ। ਪ੍ਰਾਈਸ ਰੇਂਜ ਰਹੇਗੀ ਜੀ 3290, 3290, ਫ੍ਰੀ ਸ਼ਿਪਿੰਗ। ਬਹੁਤ ਹੀ ਵਧੀਆ ਆਰਟੀਕਲ ਹੈ, ਓਰੀਜਨਲ makhmal velvet ਹੈ ਜੀ ਤੇ ਫ੍ਰੀ ਸ਼ਿਪਿੰਗ ਰਹੇਗੀ। ਫਟਾਫਟ ਆਰਡਰ ਕਰ ਲਓ, ਸਕਰੀਨਸ਼ਾਟ ਲੈ ਕੇ ਸੈਂਡ ਕਰ ਲੈਣਾ ਜੀ। ਆਹ ਵਾਲੇ ਸੂਟ ਜੀ ਹੈਂਡ ਵਰਕ ਦੇ ਵਿੱਚ ਨੈਚੁਰਲ ਕਰੇਪ ਦੇ ਸੂਟ ਆ, ਸਾਰਾ ਚੈੱਕ ਕਰ ਸਕਦੇ ਹੋ। ਬਾਟਮ ਔਰ ਸਾਰੇ ਨੈਕ ਦੇ ਅੱਗੇ ਸਾਰੀ ਹੈਂਡ ਵਰਕ ਦੀ ਐਮਬ੍ਰੋਇਡਰੀ ਔਰ ਮੋਤੀ ਸਿੱਪੀ ਦਬਕਾ ਵਰਕ ਦਾ ਸਾਰਾ ਕੰਮ ਹੋਇਆ ਹੈ। ਨੋਟ ਵਰਕ ਆ ਜਾਏਗਾ ਜੀ। ਬਹੁਤ ਹੀ ਵਧੀਆ ਕਲੈਕਸ਼ਨ ਹੈ। ਪਿਓਰ ਚਿਨੋਨ ਦਾ ਦੁਪੱਟਾ ਰਹੇਗਾ ਫੋਰ ਸਾਈਡ ਲੈਸਸ ਦੇ ਨਾਲ। ਚੈੱਕ ਕਰੋ ਜੀ ਪੀਸ, ਬਹੁਤ ਹੀ ਪਿਆਰੇ ਪਿਆਰੇ ਪੀਸ ਆ। ਇਹਦੇ ਵਿੱਚ ਬਹੁਤ ਹੀ ਜ਼ਿਆਦਾ ਕਲਰ ਨੇ। ਇਹਦੇ ਵਿੱਚ ਜਿਹੜੇ ਵੀ ਤੁਸੀਂ ਕਲਰ ਚੂਜ਼ ਕਰਨਾ ਹੈ, ਸਕਰੀਨਸ਼ਾਟ ਲੈ ਕੇ ਸੈਂਡ ਕਰ ਦੇਣਾ ਜੀ। ਬਹੁਤ ਹੀ ਪਿਆਰੇ ਪਿਆਰੇ ਕਲਰ ਹੈ, ਲਾਈਟ ਸ਼ੇਡ ਦੇ ਵੀ ਔਰ ਡਾਰਕ ਸ਼ੇਡ ਵੀ ਇਹਦੇ ਵਿੱਚ ਹੈਗੇ ਆ। ਤੇ ਆਪਣੀ ਪਸੰਦ ਦਾ ਤੁਸੀਂ ਸਕਰੀਨਸ਼ਾਟ ਲੈ ਲੈਣਾ ਔਰ ਸੈਂਡ ਕਰ ਦੇਣਾ। ਔਰ ਪਲੀਜ਼ ਨਿਊ ਵੀਵਰਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸੂਟ ਕਿੱਦਾਂ ਦੇ ਲੱਗੇ। ਪਲੀਜ਼ ਇੱਕ ਲਾਈਕ ਦੇ ਉੱਤੇ ਅੰਗੂਠਾ ਜ਼ਰੂਰ ਲਗਾ ਦਿਆ ਕਰੋ। ਮੈਂ ਇੰਨੀ ਮਿਹਨਤ ਨਾਲ ਵੀਡੀਓ ਬਣਾਉਣੀ ਹੈ ਤੁਹਾਡੇ ਲਈ, ਤੇ ਪਲੀਜ਼ ਯਾਰ ਮੇਰੇ ਵੈਲਿਊ ਕਰਿਆ ਕਰੋ ਟਾਈਮ ਦੀ। ਮੇਰੇ ਵੀ ਟਾਈਮ ਮੈਂ ਇੰਨਾ ਲਗਾ ਕੇ ਤੁਹਾਡੇ ਲਈ ਵੀਡੀਓ ਬਣਾਉਣੀ ਆ, ਤੇ ਪਲੀਜ਼ ਹੋਪ ਹੈ ਮੈਨੂੰ ਕਿ ਤੁਸੀਂ ਜ਼ਰੂਰ ਲਾਈਕ ਕਰਦੇ ਹੋਵੋਗੇ, ਪਰ ਪਲੀਜ਼ ਅੰਗੂਠਾ ਜ਼ਰੂਰ ਲਗਾ ਦਿਆ ਕਰੋ, ਟੱਚ ਕਰ ਦਿਆ ਕਰੋ ਅੰਗੂਠੇ ਨੂੰ, ਤਾਂ ਕਿ ਲਾਈਕ ਮਿਲ ਸਕੇ ਇੱਕ। ਤੇ ਬਹੁਤ ਹੀ ਪਿਆਰੇ ਪਿਆਰੇ ਸੂਟ ਆ, ਤੁਹਾਡੇ ਲਈ ਮਿਹਨਤ ਕਰਕੇ ਬਣਾਉਂਦੀ ਹਾਂ ਮੈਂ ਵੀਡੀਓ, ਤਾਂ ਕਿ ਤੁਹਾਨੂੰ ਸੂਟਾਂ ਦੀ ਕਲੈਕਸ਼ਨ ਜਿਹੜੀ ਹੈ ਅੱਛੀ ਲੱਗੇ ਤੇ ਤੁਸੀਂ ਅੱਛੀ ਅੱਛੀ ਕਲੈਕਸ਼ਨ ਜਿਹੜੀ ਹੈ ਆਪਣੇ ਆਰਡਰ ਦੇ ਥਰੂ ਰਿਸੀਵ ਕਰ ਪਾਓ। ਦੇਖੋ ਜੀ ਕਿੰਨੇ ਜ਼ਿਆਦਾ ਇਹਦੇ ਵਿੱਚ ਕਲਰ ਹੈ, ਕਲਰ ਆਪਸ਼ਨ ਬਹੁਤ ਜ਼ਿਆਦਾ ਇਹ ਵਾਲੀ ਡਿਜ਼ਾਈਨ ਦੇ ਵਿੱਚ। ਅੱਗੇ ਵੀ ਬਹੁਤ ਸਾਰੇ ਆਉਣ ਵਾਲੇ ਸੂਟ ਹੈ, ਬਹੁਤ ਹੀ ਸੋਹਣੀ ਕਲੈਕਸ਼ਨ ਆਉਣ ਵਾਲੀ ਹੈ। ਵੀਡੀਓ ਨੂੰ ਫੁੱਲ ਵਾਚ ਕਰਨਾ, ਸਕਿਪ ਨਾ ਕਰਨਾ। ਸਕਿਪ ਕਰਨ ਦੇ ਸਿਵਾਏ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਤਾਂ ਕਿ ਤੁਹਾਨੂੰ ਇੱਕ ਇੱਕ ਡਿਜ਼ਾਈਨ ਔਰ ਇੱਕ ਇੱਕ ਕਲਰ ਜਿਹੜਾ ਹੈ ਸਹੀ ਤਰੀਕੇ ਨਾਲ ਦਿਖ ਸਕੇ। ਦੇਖੋ ਜੀ ਕਿੰਨੇ ਕਿੰਨੇ ਸੋਹਣੇ ਆਰਟੀਕਲ ਨੇ, ਬਹੁਤ ਹੀ ਪਿਆਰੇ ਡਿਜ਼ਾਈਨ ਆ।
ਤੇ ਆਰਡਰ ਫਟਾਫਟ ਆਪਣਾ ਕਰ ਲੈਣਾ ਜੀ। ਇਹਦੇ ਵਿੱਚ ਜੀ ਤੁਹਾਨੂੰ ਓਰੀਜਨਲ ਹੈਂਡ ਵਰਕ ਦੇ ਵਿੱਚ ਵੀ ਮਿਲ ਜਾਏਗਾ ਔਰ ਜਿਹੜੀ ਇਹਦੀ ਫਸਟ ਕਾਪੀ ਵੀ ਤੁਹਾਨੂੰ ਮਿਲ ਜੇਗੀ, ਉਹ ਵੀ ਹੈਂਡ ਵਰਕ 'ਚ ਹੀ ਆਏਗੀ, ਲੇਕਿਨ ਫੁੱਲ ਹੈਂਡ ਵਰਕ ਨਹੀਂ ਹੋਏਗਾ, ਥੋੜਾ ਜਿਹਾ ਜਿਹੜਾ ਆ ਵਰਕ ਅਲੱਗ ਹੋਵੇਗਾ, ਪਰ ਹੋਵੇਗਾ ਉਹ ਵੀ ਪੀਸ ਬਹੁਤ ਹੀ ਪਿਆਰਾ। ਇਹ ਸੂਟ ਜੀ ਬਹੁਤ ਹੀ ਸੋਹਣੇ ਆ। ਇਹ full handwork suit ਹੈ, ਓਰੀਜਨਲ ਕੁਆਲਿਟੀ ਹੈ, ਓਰੀਜਨਲ ਹੈਂਡ ਵਰਕ, ਕੋਈ ਵੀ ਕਾਪੀ ਨਹੀਂ ਹੈ। ਬਹੁਤ ਹੀ ਸੋਹਣੇ ਸੂਟ ਹੈ, ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਬਹੁਤ ਹੈ। ਬਹੁਤ ਸੋਹਣੇ ਸੋਹਣੇ ਇਹਦੇ ਵਿੱਚ ਪੀਸ ਬਣੇ ਹੋਏ ਆ, ਲਾਈਟ ਸ਼ੇਡ ਔਰ ਡਾਰਕ ਸ਼ੇਡ ਦੇ ਵਿੱਚ। ਤੇ ਦੁਪੱਟੇ ਚੈੱਕ ਕਰ ਸਕਦੇ ਹੋ ਜੀ, ਕਿੰਨੇ ਸੋਹਣੇ ਚਾਰ ਸ਼ੇਡ ਦੇ ਵਿੱਚ ਦੁਪੱਟੇ ਬਣਾਏ ਹੋਏ ਆ। ਦੁਪੱਟੇ ਦੇ ਕਰਕੇ ਇਹ ਸੂਟਾਂ ਦੀ ਬਹੁਤ ਹੀ ਸੋਹਣੀ ਲੁੱਕ ਆ ਰਹੀ ਹੈ। ਇੱਦਾਂ ਦੇ ਸੂਟ ਹਰ ਕੋਈ ਬਾਏ ਕਰਨਾ ਚਾਹੇਗਾ ਜੀ, ਕਿਉਂਕਿ ਪੀਸ ਦੀ ਬਹੁਤ ਹੀ ਜ਼ਿਆਦਾ ਗ੍ਰੇਸ ਆ ਰਹੀ ਆ। ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਪਿਆਰੇ ਆ। ਤੇ ਤੁਹਾਨੂੰ ਪ੍ਰਾਈਸ ਜਿਹੜਾ ਆ ਜੀ, ਸਕਰੀਨਸ਼ਾਟ ਲੈ ਕੇ ਸੈਂਡ ਕਰ ਦੇਣਾ, ਤੁਹਾਨੂੰ ਪ੍ਰਾਈਸ ਵੀ ਮਿਲ ਜਾਣਗੇ। ਪ੍ਰਾਈਸ ਵੀ ਜ਼ਿਆਦਾ ਨਹੀਂ ਹੈ। ਇਹ ਫੁੱਲ ਹੈਂਡ ਵਰਕ ਵਾਲੀ ਸੂਟ ਹੈ। ਕੋਈ 10,000 ਦੇ ਨਹੀਂ ਆ, ਕੋਈ 8000 ਦੇ ਨਹੀਂ ਆ, ਕੋਈ 7000 ਦੇ ਨਹੀਂ ਆ। ਸਾਰੇ ਹੀ ਬਹੁਤ ਹੀ ਘੱਟ ਰੇਂਜ ਦੇ ਨੇ। ਤੁਸੀਂ ਮੈਸੇਜ ਕਰਕੇ ਇਹਨਾਂ ਵਿੱਚੋਂ ਕੋਈ ਵੀ ਜਿਹੜਾ ਵੀ ਸੂਟ ਲੈਣਾ ਆ, ਸੈਂਡ ਕਰ ਦੇਣਾ ਸਕਰੀਨਸ਼ਾਟ ਲੈ ਕੇ। ਇਹ ਚੈੱਕ ਕਰੋ ਕਿੰਨਾ ਪਿਆਰਾ ਆ, ਓਰੀਜਨਲ ਪੀਸ ਹੈ, ਹੈਂਡ ਵਰਕ ਹੋਇਆ ਪੂਰੀ ਸ਼ਰਟ ਦੇ ਉੱਤੇ, ਡਿਜੀਟਲ ਪ੍ਰਿੰਟ ਹੋਇਆ ਨੈਚੁਰਲ ਕਰੇਪ ਸੂਟ ਦੇ ਉੱਤੇ। ਇਹ ਵੀ ਦੇਖੋ ਕਿੰਨਾ ਪਿਆਰਾ ਪੀਸ ਹੈ। ਵੀ ਨੈਕ ਔਰ ਤੁਹਾਡਾ ਬਾਜੂ ਵਰਕ ਔਰ ਬਾਟਮ ਵਰਕ ਆ ਜਾਏਗਾ। ਤੇ ਇਹਦੇ ਵਿੱਚ ਵੀ ਦੇਖੋ ਦੁਪੱਟਾ 3 ਸ਼ੇਡ ਦੇ ਵਿੱਚ ਆ, ਬਹੁਤ ਹੀ ਸੋਹਣਾ ਬਣਾਇਆ ਹੋਇਆ, ਵਿੱਚ ਸਿੰਗਲ ਸ਼ੇਡ 'ਚ ਵੀ ਆ ਜਾਏਗਾ। ਬਹੁਤ ਹੀ ਸੋਹਣੇ ਸੋਹਣੇ ਯੂਨਿਕ ਡਿਜ਼ਾਈਨ ਆ। ਇਹ ਓਰੀਜਨਲ ਪੀਸ ਨੇ, ਠੀਕ ਹੈ ਜੀ। ਜਿਹੜੀ ਵੀ ਤੁਸੀਂ ਫੋਟੋ ਇਹ ਦੇਖ ਰਹੇ ਹੋ, ਇਹਦੇ ਵਿੱਚ ਤੁਹਾਨੂੰ ਓਰੀਜਨਲ ਪੀਸਾਂ ਦਾ ਵੀ ਪਤਾ ਚੱਲ ਜਾਏਗਾ ਔਰ ਜਿਹੜੇ ਕਾਪੀ ਪੀਸ ਹੋਣਗੇ ਉਹਨਾਂ ਦਾ ਵੀ ਤੁਹਾਨੂੰ ਪਤਾ ਚੱਲੇਗਾ। ਬਟ ਜ਼ਿਆਦਾ ਜਿਹੜੇ ਆ ਮੈਂ ਤੁਹਾਨੂੰ ਸਾਰੇ ਹੀ ਓਰੀਜਨਲ ਪੀਸ ਪਾਏ ਨੇ। ਤੇ ਜਿਹੜੇ ਪਿੱਛੇ ਗਏ ਸੀ ਡਿਜ਼ਾਈਨ ਜਿਹੜੇ ਆ, ਬਹੁਤ ਸਾਰੇ ਕਲਰ ਹੀ ਜਿਹਦੇ ਵਿੱਚ, ਤੇ ਉਹਨਾਂ ਵਿੱਚ ਜਿਹੜੇ ਆ ਕੁਝ ਪੀਸ ਜਿਹੜੇ ਕਾਪੀ ਹੋਣਗੇ, ਉਹ ਤੁਸੀਂ ਫੋਟੋ ਜਦੋਂ ਦੇਖੋਗੇ ਤੁਹਾਨੂੰ ਆਪ ਹੀ ਪਤਾ ਚੱਲ ਜਾਏਗਾ। ਇਹ ਦੇਖੋ ਜੀ, ਬਹੁਤ ਹੀ ਸੋਹਣਾ ਇਹ ਵੀ ਫੁੱਲ ਹੈਂਡ ਵਰਕ ਦੇ ਵਿੱਚ ਸੂਟ ਆ। ਦੁਪੱਟਾ ਦੇਖੋ ਜੀ, ਪਿਓਰ ਔਰਗੈਂਜ਼ਾ ਦੇ ਉੱਤੇ ਹੈਂਡ ਵਰਕ ਤਿਆਰ ਕੀਤਾ ਹੋਇਆ ਆ। ਇਹ ਸਾਡੇ ਖੁਦ ਅਸੀਂ ਆਪਣੇ ਕਾਰੀਗਰਾਂ ਤੋਂ ਹੀ ਬਣਵਾ ਕੇ ਤੁਹਾਨੂੰ ਦੇਵਾਂਗੇ ਤੇ ਉਹਨਾਂ ਦਾ ਜਿਹੜਾ ਹੈ ਬਹੁਤ ਹੀ ਨੀਟ ਐਂਡ ਕਲੀਨ ਵਰਕ ਹੁੰਦਾ ਆ। ਕੋਈ ਵੀ ਡਾਊਟ ਵਾਲੀ ਗੱਲ ਨਹੀਂ ਹੈ ਜੀ। ਬਹੁਤ ਹੀ ਸੋਹਣੇ ਓਰੀਜਨਲ ਪੀਸ ਨੇ ਵੀ, full hand work suit ਹੈ। ਦੁਪੱਟਾ ਦੇਖੋ ਕਿੰਨਾ ਸੋਹਣਾ ਤਿਆਰ ਕੀਤਾ ਹੋਇਆ ਆ, ਪੂਰੀ ਹੀ ਮੋਤੀ ਲੈਸ ਦੇ ਨਾਲ ਵਰਕ ਕੀਤਾ ਹੈ ਤੇ ਉੱਪਰ ਬਾਰਡਰ ਦੇ ਉੱਤੇ ਸਾਰਾ ਹੈਂਡ ਵਰਕ ਔਰ ਥ੍ਰੈਡ ਵਰਕ ਦਾ ਕੰਮ ਹੈ। ਤੇ ਸ਼ਰਟ ਦੇ ਉੱਤੇ ਵੀ, ਬਾਟਮ ਤੇ ਵੀ, ਬਾਜੂ ਤੇ ਵੀ ਸਾਰਾ ਤੁਹਾਡਾ ਜਿਹੜਾ ਹੈ ਵਰਕ ਆ ਜਾਏਗਾ ਜੀ।
ਕਲਰ ਆਪਸ਼ਨ ਬਹੁਤ ਸਾਰੇ ਹੈ। ਅੱਗੇ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰੇ ਹੈ ਵੀ। ਦੇਖੋ ਕਿੰਨਾ ਸੋਹਣਾ ਜਿਹੜਾ ਹੈ ਸਾਟਨ ਜੋਰਜੱਟ ਦੇ ਉੱਤੇ ਸੂਟ ਹੈ। ਓਰੀਜਨਲ ਕੁਆਲਿਟੀ ਹੈ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਸੂਟ ਰਹੇਗਾ। ਇਹ ਵੀ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਬਣ ਕੇ ਤਿਆਰ ਓਰੀਜਨਲ ਪੀਸ ਨੇ ਪ੍ਰੀਮੀਅਮ ਕੁਆਲਿਟੀ ਦੇ ਵਿੱਚ। ਤੇ ਇਹ ਵੀ ਬਹੁਤ ਹੀ ਸੋਹਣਾ ਪੀਸ ਹੈ ਤੇ ਪ੍ਰਾਈਸ ਰੇਂਜ ਵੀ ਬਹੁਤ ਹੀ ਘੱਟ ਹੈ। ਤੁਹਾਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰਨਾ ਤੇ ਆਪਣਾ ਆਰਡਰ ਬੁੱਕ ਕਰਵਾ ਲੈਣਾ ਜੀ। ਨੈਕਸਟ ਦੇਖੋ, ਇਹ ਵੀ ਬਹੁਤ ਹੀ ਸੋਹਣਾ ਪੀਸ ਹੈ, ਚੈੱਕ ਕਰੋ ਜੀ। ਅੱਜ ਜਿਹੜੀ ਇਹ ਵੀਡੀਓ ਥੋੜੀ ਜਿਹੀ ਲੰਬੀ ਹੋ ਗਈ ਹੈ, ਇਸ ਲਈ ਜਿਹੜੀ ਹੈ ਮੈਂ ਫਟਾਫਟ ਜਿਹੜੀ ਹੈ ਕਵਰ ਕਰ ਰਹੀ ਹਾਂ ਤੁਹਾਨੂੰ ਡਿਜ਼ਾਈਨ ਵਗੈਰਾ ਦਿਖਾ ਕੇ। ਇਸ ਲਈ ਜਿਹੜਾ ਮੇਰਾ ਪ੍ਰਾਈਸ ਸਕਿਪ ਹੋ ਜਾਏਗਾ ਤੇ ਤਾਂ ਹੀ ਮੈਂ ਜਿਹੜਾ ਜ਼ਿਆਦਾ ਕਿਸੇ ਦਾ ਵੀ ਪ੍ਰਾਈਸ ਨਹੀਂ ਦਿਖਾਇਆ ਹੋਇਆ। ਤੇ ਪਲੀਜ਼ ਤੁਸੀਂ ਜਿਹੜੀ ਹੈ ਫੁੱਲ ਵੀਡੀਓ ਵਾਚ ਕਰ ਲੈਣਾ ਤੇ ਤਾਂ ਕਿ ਤੁਹਾਨੂੰ ਕੁਆਲਿਟੀ ਦਿਖ ਸਕੇ ਕਿ ਕਿੱਦਾਂ ਦੇ ਸੂਟ ਨੇ। ਠੀਕ ਹੈ ਜੀ, ਚੈੱਕ ਕਰੋ, ਬਹੁਤ ਹੀ ਸੋਹਣਾ ਆਰਟੀਕਲ ਹੈ। ਸਾਰਾ ਮੋਤੀ ਦਾ ਵਰਕ ਹੈ ਤੇ ਨਲਕੀ ਵਰਕ ਹੈ ਸਾਰਾ। ਬਹੁਤ ਹੀ ਪਿਆਰੇ ਓਰੀਜਨਲ ਸਟੋਨ ਵਰਕ ਹੋਏ ਨੇ ਸੂਟਾਂ ਦੇ ਉੱਤੇ ਤੇ RS brand ਦਾ ਸੂਟ ਆ, ਬਹੁਤ ਹੀ ਪਿਆਰਾ। ਜੇ ਤੁਸੀਂ ਚਾਹੁੰਦੇ ਹੋ ਮੈਂ ਇੱਦਾਂ ਦੀ ਹੋਰ ਵੀਡੀਓ ਲੈ ਕੇ ਆਵਾਂ ਓਰੀਜਨਲ ਪੀਸਾਂ ਦੀ, ਠੀਕ ਹੈ, ਫੁੱਲ ਹੈਂਡਵਰਕ ਸੂਟਾਂ ਦੀ, ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਸ਼ੇਅਰ ਵੀ ਜ਼ਰੂਰ ਕਰਨਾ ਜੀ ਤੇ ਲਾਈਕ ਤੇ ਜ਼ਰੂਰ ਦਿਆ ਕਰੋ ਜੀ। ਇਹ ਦੇਖੋ ਕਿੰਨਾ ਪਿਆਰਾ handwork suit ਹੋਇਆ ਹੈ, ਸਾਰਾ ਦਬਕੇ ਦਾ, ਸਾਰੇ ਹੀ ਮੋਤੀ ਸਿੱਪੀ, ਓਰੀਜਨਲ ਜਿਹੜਾ ਹੈ ਹੈਂਡਵਰਕ ਦਾ ਕੰਮ ਹੈ। ਚੈੱਕ ਕਰ ਸਕਦੇ ਹੋ ਪੀਸ ਕਿੰਨਾ ਸੋਹਣਾ, ਕਲੋਜ਼ ਵੀਡੀਓ ਦੇ ਉੱਤੇ ਸਾਰਾ ਦੱਸਿਆ ਹੋਇਆ ਹੈ ਜੀ। ਬਹੁਤ ਹੀ ਪਿਆਰਾ ਇਹਨਾਂ ਦਾ ਨੀਟ ਔਰ ਕਲੀਨ ਕੰਮ ਹੁੰਦਾ ਆ। ਇਹ ਚੈੱਕ ਕਰੋ ਜੀ, ਫਰੋਕ ਸੂਟ ਜਿਹੜੇ ਬਣੇ ਹੋਏ ਆ ਬਹੁਤ ਹੀ ਪਿਆਰੇ ਅਨਾਰਕਲੀ ਸੂਟ ਨੇ, ਸਾਰੇ ਹੈਂਡ ਵਰਕ ਹੋਇਆ ਬਾਰਡਰ ਤੇ, ਨੀਚੇ ਉੱਪਰ ਸਾਰਾ ਹੀ ਵਰਕ ਜਿਹੜਾ ਤੁਹਾਨੂੰ ਹੈਂਡ ਵਰਕ ਦਾ ਮਿਲ ਜਾਏਗਾ। ਸਕਰੀਨਸ਼ਾਟ ਸੈਂਡ ਕਰ ਦੇਣਾ ਜੀ ਜਿਸ ਕਿਸੇ ਨੂੰ ਵੀ ਇੱਕ ਆਰਟੀਕਲ ਪਸੰਦ ਆਏ। ਚੈੱਕ ਕਰੋ, ਬਹੁਤ ਹੀ ਪਿਆਰੀ ਕੁਆਲਿਟੀ ਹੈ, ਕੋਈ ਵੀ ਇਹਦੇ ਵਿੱਚ ਡੁਪਲੀਕੇਟ ਕੰਮ ਨਹੀਂ ਹੈ ਜੀ, ਸਾਰਾ ਇਹ ਹੈਂਡ ਵਰਕ ਵਾਲਾ ਕੰਮ ਹੈ। ਇਹ ਚੈੱਕ ਕਰੋ ਜੀ, ਬਰੋਕਟ ਦੇ ਉੱਤੇ ਕਿੰਨਾ ਸੋਹਣਾ ਹੈਂਡ ਵਰਕ ਬਣਿਆ ਹੋਇਆ ਹੈ ਸਾਰਾ। ਬਹੁਤ ਹੀ ਪਿਆਰਾ ਪੀਸ ਹੈ ਓਰੀਜਨਲ ਕੁਆਲਿਟੀ 'ਚ। ਇਹ ਵੀ ਤੁਹਾਨੂੰ ਬਹੁਤ ਹੀ ਪਸੰਦ ਆਏਗਾ। ਨੈਕਸਟ ਇਹ ਵੀ ਦੇਖੋ, ਬਹੁਤ ਹੀ ਪਿਆਰਾ ਪੀਸ ਹੈ। ਇਹ ਵੀ ਫੋਰ ਕਲਰਸ ਦੇ ਵਿੱਚ ਜਿਹੜਾ ਦੁਪੱਟਾ ਕਿੰਨਾ ਪਿਆਰਾ ਰੈਡੀ ਕੀਤਾ ਹੋਇਆ ਆ ਤੇ ਇਹਦੇ 'ਚ ਦੇਖੋ ਨੀਚੇ ਕਿੰਨਾ ਸੋਹਣਾ ਬਣਿਆ ਹੋਇਆ ਡਿਜ਼ਾਈਨ ਸ਼ਰਟ ਦੇ ਉੱਤੇ। ਇਹ ਵੀ ਬਹੁਤ ਸੋਹਣਾ ਪੀਸ ਆ ਜਾਏਗਾ ਤੇ ਇਹ ਵੀ ਤੁਸੀਂ ਜਿਹੜਾ ਆ ਸਕਰੀਨਸ਼ਾਟ ਲੈ ਕੇ ਸੈਂਡ ਕਰਨਾ ਹੈ, ਆਪਣੇ ਆਰਡਰ ਬੁੱਕ ਕਰਵਾਉਣਾ। ਬਣਿਆ ਹੋਇਆ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਆਪਣੇ ਤਰੀਕੇ ਨਾਲ ਤੁਸੀਂ ਕਿਸੇ ਵੀ ਤਰ੍ਹਾਂ ਯੂਜ਼ ਕਰ ਸਕਦੇ ਹੋ, ਜਾਗੋ ਲਈ ਕਰ ਸਕਦੇ ਹੋ ਜਾਂ ਕਿਸੇ ਹੋਰ ਵੈਡਿੰਗ ਫੰਕਸ਼ਨ ਲਈ ਕਰ ਸਕਦੇ ਹੋ ਜੀ। ਬਹੁਤ ਹੀ ਸੋਹਣੇ ਸੋਹਣੇ ਪੀਸ ਨੇ।
ਕਲਰ ਆਪਸ਼ਨ ਬਹੁਤ ਜ਼ਿਆਦਾ ਹੈ ਜੀ। ਤੁਸੀਂ ਆਪਣੇ ਅਕੋਰਡਿੰਗ ਕੁਝ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਆਪਣਾ ਜਿਹੜਾ ਹੈ ਡਿਜ਼ਾਈਨ ਕੀਤਾ ਹੋਇਆ, ਕੁਝ ਵੀ ਫੋਟੋ ਸਾਨੂੰ ਭੇਜ ਕੇ ਤੁਸੀਂ ਪੁੱਛ ਸਕਦੇ ਹੋ ਕਿ ਇੱਦਾਂ ਦਾ ਸੂਟ ਬਣ ਸਕਦਾ ਆ। ਤੁਹਾਨੂੰ ਹਰ ਤਰ੍ਹਾਂ ਦਾ ਜਿਹੜਾ ਹੈ ਹੀ ਕਸਟਮਾਈਜ਼ ਅਵੇਲੇਬਲ ਹੈ ਸਾਡੇ ਇੱਥੇ, ਤੇ ਹਰ ਤਰ੍ਹਾਂ ਦਾ ਜਿਹੜਾ ਡਿਜ਼ਾਈਨ ਭੇਜ ਕੇ ਆਪਣੇ ਅਕੋਰਡਿੰਗ ਬਣਵਾ ਸਕਦੇ ਹੋ। ਇਹ ਦੇਖੋ ਜੀ, ਬਹੁਤ ਹੀ ਪਿਆਰਾ ਕਿਸੇ ਨੇ ਪੀਸ ਬਣਵਾਇਆ ਆ ਤੇ ਸ਼ਰਟ ਪੀਸ ਨਾਲ ਲਹਿੰਗਾ ਬਣਵਾਇਆ ਹੋਇਆ। ਤੇ ਦੇਖੋ ਕਿੰਨਾ ਸੋਹਣਾ ਹੈ, ਫੁੱਲ ਹੈਂਡ ਵਰਕ ਦੇ ਵਿੱਚ ਸੂਟ ਬਣਿਆ ਹੋਇਆ ਆ। ਤੇ ਇਹ ਵੀ ਤੁਸੀਂ ਜਿਹੜਾ ਆਪਣੇ ਅਕੋਰਡਿੰਗ ਇੱਦਾਂ ਦੇ ਬਣਵਾ ਸਕਦੇ ਹੋ ਜੀ। ਬਹੁਤ ਹੀ ਸੋਹਣੇ ਆਰਟੀਕਲ ਹੁੰਦੇ ਆ। ਆਹ ਦੇਖੋ, ਇਹ ਵੀ ਕਿੰਨਾ ਪਿਆਰਾ ਡਿਜ਼ਾਈਨ ਆ। ਇਹ ਵੀ ਹੈਂਡ ਵਰਕ ਦੇ ਵਿੱਚ ਆ। ਇਹਨਾਂ ਨੂੰ ਤੁਸੀਂ ਜਿਹੜਾ ਆ ਸਕਰੀਨਸ਼ਾਟ ਲੈ ਕੇ ਸੈਂਡ ਕਰ ਦੇਣਾ, ਮੈਂ ਤੁਹਾਨੂੰ ਇਹਨਾਂ ਦੀ ਓਰੀਜਨਲ ਵੀਡੀਓ ਵੀ ਪਾ ਦਾਂਗੀ ਜੀ, ਵੀ ਜਿਹੜਾ ਕਾਰੀਗਰ ਤਿਆਰ ਕਰਦੇ ਨੇ। ਆ ਦੇਖੋ ਜੀ, ਬਣੇ ਹੋਏ ਪੀਸ ਕਿੰਨੇ ਪਿਆਰੇ ਬਣ ਕੇ ਤਿਆਰ ਹੋਏ ਨੇ। ਇਹ ਵੀ ਕਿਸੇ ਨੇ ਹੈਂਡ ਵਰਕ ਲਾਈਟ 'ਚ ਕਰਵਾਇਆ। ਇਹ ਦੇਖੋ ਜੀ, ਕਿਸੇ ਦਾ ਮਤਲਬ ਕਿ ਵੈਡਿੰਗ ਸੂਟ ਆ, ਬਹੁਤ ਹੀ ਪਿਆਰਾ ਬਣਿਆ ਆ। ਸਾਰਾ ਹੀ ਮੋਰ ਵਰਕ ਔਰ ਦਬਕੇ ਦਾ ਸਾਰਾ ਹੀ ਡਿਜ਼ਾਈਨ ਬਣਿਆ ਹੋਇਆ ਆ। ਦੇਖੋ, ਮੋਤੀ ਵਰਕ ਹੋਇਆ ਆ ਸ਼ਰਟ ਦੇ ਉੱਤੇ, ਬਹੁਤ ਹੀ ਸੋਹਣਾ ਕੰਮ ਹੈ ਤੇ ਇਹਦਾ ਬਾਟਮ ਵਰਕ ਵੀ ਬਹੁਤ ਹੀ ਪਿਆਰਾ ਹੋਇਆ ਆ। ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਕਿਸੇ ਨੇ ਰੈਡੀ ਕਰਵਾਇਆ। Thank you so.